ਇਹ ਲੋਕੇਸ਼ਨ ਹੈਗੀ ਹੈ ਸਰ, ਜਲੰਧਰ ਰੋਡ, ਨਕੋਦਰ ਹੈ।
ਜੀ।
ਆਪੋਜ਼ਿਟ ਸਬਵੇ ਹੈਗਾ ਸਾਡੇ ਇੱਥੇ।
ਜੀ।
ਤੇ ਫੋਨ ਨੰਬਰ ਹੈਗਾ ਸਰ 98760 02105।
ਜੀ।
Toyota ਨਾਲੋਂ ਤਾਂ ਸਾਰੇ ਵਾਕਿਫ ਹੈਗੇ ਨੇ।
ਜੀ।
ਤੇ Toyota ਨੇ ਅੱਜ ਤੱਕ ਜਿੰਨੀਆਂ ਕਾਰਾਂ Launch ਕੀਤੀਆਂ ਨੇ, ਸਾਰੀਆਂ ਵਰਲਡ ਫੇਮਸ ਕਾਰਾਂ ਨੇ।
ਜੀ।
ਔਰ ਇਹਨਾਂ ਦੀ ਟੈਕਨੋਲੋਜੀ ਤੇ ਡੀਜ਼ਲ ਇੰਜਨ ਨੂੰ ਲੈ ਕੇ ਤੇ ਸਾਰੇ ਫੇਮਸ।
ਬਹੁਤ ਪਿਆਰਾ ਕਲਰ ਖੜਾ ਹੈ, ਇਸ ਤੋਂ ਇਲਾਵਾ ਹੋਰ ਵੀ ਕਲਰ ਹੈ ਇਹਦੇ ਵਿੱਚ?
ਜੀ ਸਰ। ਹਾਂਜੀ ਸਰ, ਇਹਦੇ ਵਿੱਚ ਪੰਜ ਤਰ੍ਹਾਂ ਦੇ ਕਲਰ Launch ਕੀਤੇ ਨੇ ਕੰਪਨੀ ਨੇ।
ਜੀ।
ਵਾਈਟ ਆਂਦਾ ਹੈ, ਸਿਲਵਰ ਆਂਦਾ ਹੈ ਜੀ, ਗ੍ਰੇ ਕਲਰ ਆਂਦਾ ਹੈ ਔਰ ਸਾਡੇ ਕੋਲ ਇਸ ਵਿੱਚ ਡਿਊਲ ਟੋਨ ਵੀ ਕਲਰ ਆਉਂਦੇ ਨੇ, ਜਿੱਦਾਂ ਥੱਲੇ ਬੋਡੀ ਹੋਰ ਹੈ ਤੇ ਉੱਪਰ ਛੱਤ ਦਾ ਕਲਰ ਡਿਫਰੈਂਟ ਹੁੰਦਾ ਹੈ। ਇਹ ਕਾਰ ਇਸੇ ਕਰਕੇ ਤਿਆਰ ਕੀਤੀ ਹੈ ਕਿ ਨਕੋਦਰ ਦੇ ਵਿੱਚ ਜਿਹੜੇ ਸਾਡੇ ਭਰਾ ਰਹਿੰਦੇ ਨੇ, ਜਿਨ੍ਹਾਂ ਨੂੰ ਜਲੰਧਰ ਜਾਣਾ ਥੋੜ੍ਹਾ ਮੁਸ਼ਕਲ ਹੁੰਦਾ ਹੈ, ਇਹ ਉਹਨਾਂ ਵਾਸਤੇ ਗੱਡੀ ਤਿਆਰ ਕੀਤੀ ਗਈ ਹੈ ਕਿ ਸਾਨੂੰ ਉਹ ਸਿਰਫ ਕਾਲ ਕਰਨ ਤੇ ਅਸੀਂ ਉਹਨਾਂ ਦੇ ਘਰ ਆ ਕੇ ਸਰਵਿਸ ਕਰਕੇ ਆਵਾਂਗੇ ਸਰ।
ਅੱਜ ਇੱਕ ਕਾਰ ਦੀ ਨਵੀਂ ਦੀ ਲਾਂਚਿੰਗ ਕੀਤੀ ਆ Toyota ਵਾਲਿਆਂ ਨੇ, ਕਿਸ ਤਰ੍ਹਾਂ ਦੀ ਗੱਡੀ ਲੱਗੀ ਤੁਹਾਨੂੰ?
ਹਾਂਜੀ। ਬਹੁਤ ਵਧੀਆ ਜੀ, ਬਹੁਤ ਵਧੀਆ ਫੀਚਰ ਨੇ ਵਿੱਚ ਇਹਦੇ ਅਤੇ ਬਹੁਤ ਕਲਰ ਬਹੁਤ ਪਿਆਰਾ ਆ।
ਜੀ।
ਹਾਂਜੀ, ਬਹੁਤ ਵਧੀਆ ਗੱਡੀ ਆ, ਬਹੁਤ ਸੋਹਣੀ।
ਲੱਗੀਆਂ ਤੇ
ਅਲਾਈ ਵੀਲ ਵਗੈਰਾ ਕੰਪਨੀ ਵੱਲੋਂ ਫਿਟਡ ਆਉਣ ਲੱਗ ਪਏ ਆ।
ਜੀ।
ਹਾਂਜੀ, AC ਵਗੈਰਾ ਬਹੁਤ ਵਧੀਆ ਅੰਦਰ, ਡੈਸ਼ਬੋਰਡ ਬਹੁਤ ਸੋਹਣਾ ਆ, LCD ਵਗੈਰਾ ਲੱਗੀ ਜਾਂਦੀ ਅੰਦਰ ਹੁਣ।
ਜੀ। ਜੀ।
ਕਾਫੀ ਵਧੀਆ ਫੀਚਰ, ਸਟੀਅਰਿੰਗ 'ਚ ਫੀਚਰ ਆ ਗਏ ਆ, ਵਧੀਆ।
ਜੀ।
ਆਪਣੇ ਨਕੋਦਰ ਸ਼ਹਿਰ ਚੋਂ ਇਹ ਨਵੀਂ ਗੱਡੀ Launch ਕੀਤੀ ਹੈ। ਪਹਿਲੇ ਸਾਰੇ ਆਉਣ ਵਾਲਿਆਂ ਨੂੰ thank you, ਤੁਸੀਂ ਟਾਈਮ ਦਿੱਤਾ ਆਣ ਗਿਆ। This is complete family car.
ਜੀ।
फैमिली कार है ये, फैमिली कार है। इसके अंदर जो बूट है, काफ़ी स्पेसेस है, कहीं भी ट्रैवलिंग पे जाना है, लगेज वगैरह डाल सकते हैं।
ਜੀ।
360 ਕੈਮਰਾ ਮਿਲ ਜਾਂਦਾ, ਕਰੂਜ਼ ਕੰਟਰੋਲ ਮਿਲ ਜਾਂਦਾ, ਅਲੋਏ ਵੀਲ ਮਿਲ ਜਾਂਦੇ, ਰੂਫ ਰੇਲਸ ਵਧੀਆ ਹੈਗੀ।
ਜੀ। ਜੀ।
ਇੱਕ ਨਿਊ ਕਾਰ ਹੈਗੀ, ਹੈਸ਼ਬੈਕ SUV ਕਾਰ ਹੈ, ਉੱਚੀ ਦੀ ਉੱਚੀ ਔਰ ਇੱਕ ਛੋਟੇ ਪ੍ਰਾਈਸ ਦੀ ਕਾਰ ਹੈ। ਸ਼ੋਰੂਮ ਦਾ ਫੋਨ ਨੰਬਰ ਹੈਗਾ ਜੀ 8288071354 ਜੀ।
ਜੀ, ਇੱਕ ਵਾਰ ਫਿਰ ਦੱਸ ਦਿਓ ਸਰ।
8288071354 ਜੀ। ਤੇ ਆਓ ਗੱਡੀ 'ਚ, ਸਾਡੀ ਗੱਡੀ ਦੇਖੋ ਨਵੀਂ ਆ ਕੇ, ਤੇ ਜਿਹੜੇ ਟੈਸਟ ਡਰਾਈਵ ਕਰਨਾ ਚਾਹੁੰਦੇ ਨੇ ਉਹ ਗੱਡੀ ਦੀ ਟੈਸਟ ਡਰਾਈਵ ਕਰਨ, ਤੇ ਟੈਸਟ ਡਰਾਈਵ ਗੱਡੀ ਵੀ ਸਾਡੇ ਕੋਲ ਅਵੇਲੇਬਲ ਹੋਏਗੀ ਜੀ।
Toyota showroom ਦੇ ਵਿੱਚ ਇਸ ਵਕਤ Ekta Lehar ਦੀ ਟੀਮ ਹਾਜ਼ਰ ਆ, ਜਿੱਥੇ ਕਿ ਨਵੀਂ ਕਾਰ ਦਾ ਅੱਜ ਲਾਂਚ ਕੀਤਾ ਗਿਆ ਟਾਈਜ਼ਰ। ਇੱਕ ਨਵੀਂ ਬੇਹੱਦ ਖੂਬਸੂਰਤ ਕਾਰ ਦਾ ਅੱਜ ਲਾਂਚਿੰਗ ਹੋਈ ਆ ਟਾਈਜ਼ਰ। ਬਹੁਤ ਹੀ ਬਿਹਤਰੀਨ ਕਾਰ ਆ, ਬਹੁਤ ਹੀ ਸ਼ਾਨਦਾਰ ਇਸ ਕਾਰ ਦਾ ਅੱਜ ਲਾਂਚਿੰਗ ਕੀਤੀ ਆ। ਸਰ, ਸਭ ਤੋਂ ਪਹਿਲੇ ਇੱਕ ਮੁਬਾਰਕਾਂ ਤੁਹਾਨੂੰ ਜੀ। ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸਨੀ ਹੈ ਜੀ।
ਸਰ, ਅੱਜ ਇੱਕ ਕਾਰ ਦੀ ਨਵੀਂ ਦੀ ਲਾਂਚਿੰਗ ਕੀਤੀ ਆ ਟੋਇਟਾ ਵਾਲਿਆਂ ਨੇ।
ਹਾਂਜੀ।
ਕਿਸ ਤਰ੍ਹਾਂ ਦੀ ਗੱਡੀ ਲੱਗੀ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ ਫਿਊਚਰ ਨੇ ਵਿੱਚ ਇਹਦੇ ਤੇ ਬਹੁਤ ਕਲਰ ਬਹੁਤ ਪਿਆਰਾ ਆ।
ਜੀ।
ਹਾਂਜੀ, ਬਹੁਤ ਵਧੀਆ ਗੱਡੀ ਆ, ਬਹੁਤ ਸੋਹਣੀ।
ਕੁਝ ਹੋਰ ਖੂਬੀਆਂ ਇਹਦੇ ਵਿੱਚ ਲੱਗੀਆਂ ਤੇ?
ਅਲਾਈ ਵੀਲ ਵਗੈਰਾ ਕੰਪਨੀ ਵੱਲੋਂ ਫਿਟਡ ਆਉਣ ਲੱਗ ਪਏ ਆ।
ਜੀ।
ਹਾਂਜੀ, ਏਸੀ ਵਗੈਰਾ ਬਹੁਤ ਵਧੀਆ ਅੰਦਰ, ਡੈਸ਼ਬੋਰਡ ਬਹੁਤ ਸੋਹਣਾ ਆ, LCD ਵਗੈਰਾ ਲੱਗੀ ਜਾਂਦੀ ਅੰਦਰ ਹੁਣ।
ਜੀ।
ਕਾਫੀ ਵਧੀਆ ਫੀਚਰ, ਸਟੀਅਰਿੰਗ 'ਚ ਫੀਚਰ ਆ ਗਏ ਆ ਵਧੀਆ।
ਸਰ, ਜੇ ਬੈਕ ਦੀ ਗੱਲ ਕਰੀਏ, ਬੈਕ ਦੇ ਡਿੱਕੀ ਦੀ?
ਹਾਂ, ਬੈਕ ਡਿੱਗੀ ਬਹੁਤ ਸੋਹਣੀ ਖੁੱਲ੍ਹੀ ਆ।
ਜੀ।
ਹਾਂ, ਕਾਫੀ ਕੰਫਰਟ ਆ, ਜਗ੍ਹਾ ਆ, ਸੀਟਾਂ ਅੰਦਰ ਬਹੁਤ ਜ਼ਿਆਦਾ ਖੁੱਲ੍ਹੀਆਂ ਆ, ਵਧੀਆ ਆ।
ਜੀ।
ਬਹੁਤ ਵਧੀਆ ਲੱਗੀ, ਸ਼ਾਨਦਾਰ।
ਕਲਰ ਕਿੱਦਾਂ ਲੱਗਾ ਜੀ?
ਬਹੁਤ ਪਿਆਰਾ ਜੀ, ਬਹੁਤ ਜ਼ਿਆਦਾ ਲਗਜ਼ਰੀ ਕਲਰ, ਬਹੁਤ ਪਿਆਰਾ ਲੱਗਾ।
ਬਹੁਤ ਹੀ ਪਿਆਰਾ ਕਲਰ ਹੈ ਜੀ, ਬਹੁਤ ਪਿਆਰਾ ਕਲਰ ਜਿਹੜਾ ਕੈਸਟਲ ਟੋਇਟਾ ਸ਼ੋਰੂਮ ਦੇ ਵਿੱਚ ਹਾਜ਼ਰ ਹੈ ਇਸ ਵਕਤ। ਟੋਇਟਾ ਸ਼ੋਰੂਮ ਦੀਆਂ ਬਿਲਕੁਲ ਨਵੀਂ ਗੱਡੀ ਜਿਹੜੀ ਅੱਜ ਲਾਂਚਿੰਗ ਹੋਈ ਆ, ਬੜਾ ਪਿਆਰਾ ਕਲਰ ਆ। ਬਹੁਤ ਸਾਰੇ ਮੇਰੇ ਵੀਰ ਇਸ ਨਾਲ ਮੌਜੂਦ ਨੇ, ਮੈਂ ਥੋੜ੍ਹੀ ਥੋੜ੍ਹੀ ਗੱਲਬਾਤ ਜ਼ਰੂਰ ਕਰਾਂਗਾ। ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਪੀਕੇ ਮਿੱਤਲ।
ਹਾਂ, ਮਿੱਤਲ ਸਰ, ਅੱਜ ਨਵੀਂ ਟਾਟਾ ਗੱਡੀ ਲਾਂਚਿੰਗ
ਹਾਂ, ਅਸੀਂ ਅੱਜ ਤੁਹਾਡੇ ਨਕੋਦਰ ਸ਼ਹਿਰ ਚੋਂ ਇਹ ਨਵੀਂ ਗੱਡੀ ਲਾਂਚ ਕੀਤੀ ਹੈ। ਪਹਿਲੇ ਸਾਰੇ ਆਉਣ ਵਾਲਿਆਂ ਨੂੰ thank you, ਤੁਸੀਂ ਟਾਈਮ ਦਿੱਤਾ ਆਉਣ ਦਾ। This is complete family car.
ਜੀ।
फैमिली कार है ये, फैमिली कार है। इसके अंदर जो बूट है, काफ़ी स्पेसेस है।
जी।
कहीं भी ट्रैवलिंग पे जाना है, लगेज वगैरह डाल सकते हैं।
जी।
और इसके अंदर काफ़ी कलर्स हैं जो अट्रैक्टिव कलर्स हैं, लोगों की चॉइस से मिलते हैं।
जी। सर, कैपेसिटी कितनी है? कैपेसिटी की बात करें।
ये 1.2 सीसी इंजन है।
1.2।
हाँ जी।
और इसमें कलर कितने मिल जाएंगे?
कलर इसके अंदर काफ़ी हैं, छः सात कलर हैं अभी प्रेजेंटली।
सर, ये भी बहुत प्यारा कलर निकाला है।
ये भी कलर निकाला जी, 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 जी।
बहुत प्यारा कलर है। और इसकी जो डिक्की या बैग की बात करें तो सामान के लिए?
हाँ, लगेज इसमें मैं कह रहा हूँ, जैसे कंप्लीट फैमिली कार है, कहीं पे टूर पे जाने के लिए, बाहर घूमने के लिए लगेज बहुत बड़ा है, आपको दिखा दूँ मैं।
फैमिली जी, आइए सर, देखते हैं हम। बहुत ही अच्छी कार है। हाँ जी।
स्पेस काफ़ी है इसमें।
जी सर।
अब देखिए, बूट स्पेस काफ़ी है।
जी।
देख सकते हैं, काफ़ी लगेज आ जाएगा इसके अंदर।
जी सर। और कुछ खूबियाँ तो बताना चाहेंगे इसकी आप?
खूब 360 डिग्री कैमरा है इसके अंदर। गाड़ी चलाने से पहले आप चारों तरफ चेक कर सकते हैं, गाड़ी के नीचे कोई एनिमल्स वगैरह कुछ बैठा नहीं है।
जी।
चेक करने के लिए सिक्योर।
चेक हो सकता है।
चेक हो सकता है, 360 डिग्री कैमरा है इसके अंदर।
जी।
गाड़ी चलाने से पहले होता है ना, कहीं भी कुछ पड़ा हुआ तो नहीं है, कोई एनिमल तो नहीं बैठा हुआ, तो आप चेक कर सकते हैं गाड़ी।
जी।
360 ਕੈਮਰਾ ਮਿਲ ਜਾਂਦਾ, ਕਰੂਜ਼ ਕੰਟਰੋਲ ਮਿਲ ਜਾਂਦਾ।
ਜੀ।
ਅਲੋਏ ਵੀਲ ਮਿਲ ਜਾਂਦੇ, ਰੂਫ ਰੇਲਸ ਵਧੀਆ ਹੈਗੀ।
ਜੀ।
ਇੱਕ ਨਿਊ ਕਾਰ ਹੈਗੀ, ਹੈਚਬੈਕ SUV ਕਾਰ ਹੈ, ਉੱਚੀ ਦੀ ਉੱਚੀ ਔਰ ਇੱਕ ਛੋਟੇ ਪ੍ਰਾਈਸ ਦੀ ਕਾਰ ਹੈ ਜਿਹੜੇ ਹਰ ਕੋਈ ਜੈਨੂਇਨ ਲੈ ਸਕਦਾ ਵਾ।
ਜੀ। ਜੀ।
ਕੋਈ ਬਹੁਤੀ ਮਹਿੰਗੀ ਨਹੀਂ ਹੈਗੀ, ਠੀਕ ਪ੍ਰਾਈਸ ਦੀ ਕਾਰ ਹੈਗੀ ਹੈ।
ਜੀ, ਯਾਨੀ ਕਹਿਣ ਦਾ ਮਤਲਬ ਘੱਟ ਪ੍ਰਾਈਸ ਦੇ ਵਿੱਚ ਵਧੀਆ ਵਧੀਆ ਖੂਬੀਆਂ ਦੇ ਰਹੇ ਹੋ।
ਵਧੀਆ ਖੂਬੀਆਂ ਮਿਲੂਗੀਆਂ। ਹਾਂਜੀ, ਔਰ ਸਸਪੈਂਸ਼ਨ ਬਹੁਤ ਵਧੀਆ ਹੈਗਾ ਗੱਡੀ ਦਾ ਜੀ।
ਜੀ।
ਗੇਅਰ ਬਾਕਸ ਸਸਪੈਂਸ਼ਨ ਬਹੁਤ ਵਧੀਆ ਹੈਗਾ ਗੱਡੀ ਦਾ ਜੀ।
ਜੀ।
ਹਾਂਜੀ, ਇਹਦੇ ਵਿੱਚ
ਸਰ, ਕੁਝ ਗੱਲਬਾਤ ਮੈਂ ਹੋਰ ਕਰਨਾ ਚਾਹਾਂ, ਜਿੱਦਾਂ ਇਹ ਕਾਰ ਦਾ ਬਹੁਤ ਖੂਬਸੂਰਤ ਕਲਰ ਹੈ, ਇਸ ਤੋਂ ਇਲਾਵਾ ਵੀ ਹੋਰ ਵੀ ਕਲਰ ਹੈ?
ਹਾਂਜੀ, ਇਹਦੇ ਵਿੱਚ ਹੋਰ ਵੀ ਕਲਰ ਆਉਂਦੇ, ਜਿੱਦਾਂ ਵਾਈਟ, ਸਿਲਵਰ, ਗ੍ਰੇ ਕਲਰ, ਇਸ ਕਲਰ 'ਚ ਵੀ ਹੈਗੀ। ਤੁਹਾਨੂੰ ਪੰਜ ਕਲਰ 'ਚ ਮਿਲੇਗੀ ਗੱਡੀ ਇਹ ਜੀ।
ਜੀ।
ਹਾਂਜੀ। ਤੇ
ਸਰ, ਆਪਾਂ ਜੇ ਸ਼ੋਰੂਮ ਦੀ ਲੋਕੇਸ਼ਨ ਕਰੀਏ, ਲੋਕੇਸ਼ਨ ਕਿੱਥੇ?
ਲੋਕੇਸ਼ਨ ਹੈਗੀ ਹੈ ਜੀ bypass Jalandhar,
Jalandhar.
near by Lovely Auto and front ਵਿੱਚ ਬਰਿਸਟਾ ਵਗੈਰਾ ਸਬਵੇ ਹੈਗਾ ਉਹਦਾ ਆਪੋਜ਼ਿਟ, ਸਬਵੇ ਦੇ ਆਪੋਜ਼ਿਟ।
ਜੀ। ਸਰ, ਕੋਈ ਤੁਹਾਡੇ ਸ਼ੋਰੂਮ ਦਾ ਫੋਨ ਨੰਬਰ ਜਿਹੜਾ ਹੋਵੇ?
ਹਾਂਜੀ, ਸ਼ੋਰੂਮ ਦਾ ਫੋਨ ਨੰਬਰ ਹੈਗਾ ਜੀ 82880 71354 ਜੀ।
ਜੀ, ਇੱਕ ਵਾਰ ਫੇਰ ਦੱਸ ਦਿਓ ਸਰ।
82880 71354 ਜੀ, ਇਹ ਸ਼ੋਰੂਮ ਦਾ ਪ੍ਰਾਈਸ ਹੈ।
ਜੀ। ਸਰ, ਕੀ ਕਹਿਣਾ ਚਾਹੋਗੇ ਨਕੋਦਰ ਵਾਸੀਆਂ ਨੂੰ ਇਸ ਗੱਡੀ ਦੇ ਬਾਰੇ?
ਆਓ ਗੱਡੀ 'ਚ ਸਾਡੀ ਗੱਡੀ ਦੇਖੋ ਨਵੀਂ ਆ ਕੇ, ਤੇ ਜਿਹੜੇ ਟੈਸਟ ਡਰਾਈਵ ਕਰਨਾ ਚਾਹੁੰਦੇ ਨੇ ਉਹ ਗੱਡੀ ਦੀ ਟੈਸਟ ਡਰਾਈਵ ਕਰਨ, ਤੇ ਟੈਸਟ ਡਰਾਈਵ ਗੱਡੀ ਵੀ ਸਾਡੇ ਕੋਲ ਅਵੇਲੇਬਲ ਹੋਏਗੀ ਜੀ।
ਜੀ।
ਤੇ ਸਾਡੇ ਨੰਬਰ 'ਤੇ ਕੰਟੈਕਟ ਕਰੋ ਜੀ, ਜੇ ਤੁਸੀਂ ਨਹੀਂ ਆ ਸਕਦੇ ਤਾਂ ਅਸੀਂ ਤੁਹਾਡੇ ਕੋਲ ਆ ਜਾਵਾਂਗੇ ਗੱਡੀ ਲੈ ਕੇ।
ਬਿਲਕੁਲ ਜੀ, ਇਹਨਾਂ ਦਾ ਕਹਿਣਾ ਜੇ ਤੁਸੀਂ ਨਹੀਂ ਆ ਸਕਦੇ ਤੇ ਅਸੀਂ ਤੁਹਾਡੇ ਕੋਲ ਇਹ ਗੱਡੀ ਲੈ ਕੇ ਆ ਜਾਵਾਂਗੇ, ਤੁਸੀਂ ਟੈਸਟ ਇਹਦਾ ਕਰ ਸਕਦੇ ਹੋ। ਸਰ, ਕੁਛ ਇਸ ਗੱਡੀ ਜਿਹੜੀ ਖੜੀ ਹੈ ਇਹਦੇ ਬਾਰੇ ਜਾਣਨਾ ਚਾਹਾਂਗੇ ਜੀ।
ਹਾਂ, ਇਹ Toyota Hilux ਹੈਗੀ ਹੈ ਸਾਡੀ ਹੋਮ ਸਰਵਿਸ ਵਾਸਤੇ।
ਇੱਧਰ ਦੇਖਿਓ ਜੀ। ਹਾਂ ਜੀ।
ਅਸੀਂ ਸਾਰੇ ਪਾਸੇ ਕੈਂਪ ਲਗਾਉਂਦੇ ਹਾਂ, ਇਹ ਸਰ ਹੋਮ ਸਰਵਿਸ ਦਿੰਦੇ ਹਾਂ।
ਜੀ।
ਇਸ 'ਚੋਂ ਤੁਸੀਂ ਸਰਵਿਸ ਕਰਾ ਸਕਦੇ ਹੋ, ਏਸੀ ਦਾ ਕੰਮ ਕਰਾ ਸਕਦੇ ਹੋ, ਟਾਇਰ ਬੈਲੈਂਸਿੰਗ ਕਰਾ ਸਕਦੇ ਹੋ, ਵਾਸ਼ਿੰਗ ਕਰਾ ਸਕਦੇ ਹੋ ਗੱਡੀ ਦੀ। ਇਹ 'ਚੋਂ ਫਿਲ ਇਕਵਿਪਡ ਗੱਡੀ ਹੈ, ਇੱਕ ਗੱਡੀ 'ਚ ਵਾਸ਼ਿੰਗ ਵੀ ਕਰਕੇ ਦੇਵਾਂਗੇ ਆਪਾਂ।
ਯਾਨੀ ਕਿ ਸਾਰਾ ਕੰਮ ਇੱਕੋ ਗੱਡੀ ਦੇ ਵਿੱਚ, ਇਸੇ ਗੱਡੀ ਤੋਂ ਵਾਸ਼ਿੰਗ ਵੀ ਹੋਊਗੀ, ਸਾਰਾ ਏਸੀ।
ਏਸੀ ਦਾ ਕੰਮ ਵੀ ਹੋਏਗਾ, ਵੀਲ ਬੈਲੈਂਸਿੰਗ ਵੀ ਹੋਏਗੀ, ਸਰਵਿਸ ਵੀ ਹੋਏਗੀ
ਹਾਂ ਜੀ। ਵਾਹ ਜੀ ਵਾਹ, ਇਹ ਗੱਡੀ ਜਿਹੜੀ ਹੈ ਤੁਹਾਡੀ ਸਾਰਾ ਕੰਮ ਇੱਕੋ ਗੱਡੀ ਦੇ ਵਿੱਚ ਅਵੇਲੇਬਲ ਆ।
ਇਹਦੇ ਗੱਡੀ 'ਚ। ਔਰ ਤੁਹਾਡੇ ਡੋਰ ਸਟੈਪ ਤੇ ਸਰਵਿਸ ਹੋਏਗੀ।
ਵਾਹ ਜੀ ਵਾਹ ਵਾਹ।
ਔਰ ਸਾਡੇ ਇਹ ਟੈਕਨੀਕਲ ਐਕਸਪਰਟ ਹੈਗੇ ਨੇ ਜਿਨ੍ਹਾਂ ਨੇ ਇਹ ਗੱਡੀ ਮੈਨੇਜ ਕਰਦੇ ਨੇ ਪੂਰੀ,
ਯਾਨੀ ਕਿ ਸਾਨੂੰ ਇੱਥੇ ਆਉਣ ਦੀ ਲੋੜ ਨਹੀਂ ਕਸਟਮਰ ਨੂੰ, ਇਹ ਗੱਡੀ ਜਾ ਕੇ ਘਰ ਜਾ ਕੇ ਸਰਵਿਸ ਕਰੇਗੀ।
ਘਰ ਜਾ ਕੇ ਸਰਵਿਸ ਕਰ ਦੇਗੀ।
ਜੀ।
ਸਰ, ਕੀ ਨਾਂ ਤੁਹਾਡਾ ਜੀ?
ਸਰ, ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਜੀ।
ਹਾਂਜੀ। ਮੈਂ
ਸਰ, ਕੁਛ ਇਸ ਗੱਡੀ ਦੇ ਬਾਰੇ ਜਾਣਨਾ ਚਾਹਾਂਗੇ, ਬੜਾ ਇਹਦੇ ਵਿੱਚ ਜਨਰੇਟਰ ਵੀ ਹੈ, ਹੋਰ ਵੀ ਕਈ ਸਾਧਨ ਲੱਗਾ ਹੈ।
ਹਾਂਜੀ ਸਰ, ਜਨਰੇਟਰ ਇਸ ਲਈ ਹੈ ਜੀ, ਜਿਸ ਤਰ੍ਹਾਂ ਆਪਣੇ ਇਕਵਿਪਮੈਂਟ ਚੱਲਦੇ ਆ, ਏਸੀ ਮਸ਼ੀਨ ਚੱਲਦੀ ਹੈਗੀ ਹੈ, ਬੈਲੈਂਸਿੰਗ ਮਸ਼ੀਨ ਚੱਲਦੀ ਹੈ, ਇਸ ਲਈ ਜਨਰੇਟਰ ਹੈ।
ਜੀ। ਜੀ।
ਤੋ ਔਰ ਵਾਸ਼ਿੰਗ ਸੈਂਟਰ ਇਹਦੇ ਵਿੱਚ ਹੈਗਾ ਜੀ, ਵਾਸ਼ਿੰਗ ਕਰ ਸਕਦੇ ਘਰ ਦੀ ਘਰ।
ਜੀ।
ਹਾਂਜੀ, ਏਸੀ 'ਤੇ ਕੰਮ ਕਰ ਸਕਦੇ ਆ ਜੀ।
ਏਸੀ ਦਾ ਕੰਮ ਕਰ ਸਕਦੇ ਹਾਂ, ਵੀਲ ਬੈਲੈਂਸਿੰਗ ਕਰ ਸਕਦੇ ਹਾਂ।
ਵਾਹ ਜੀ ਵਾਹ, ਯਾਨੀ ਗੱਡੀ ਇਹਦੇ ਵਿੱਚ ਹੀ ਸਭ ਕੁਝ ਹੈਗਾ ਆ।
ਹਾਂਜੀ। ਹਾਂਜੀ।
ਇਹ ਗੱਡੀ ਤੁਸੀਂ ਲੈ ਜਾਓਗੇ ਤੇ ਉੱਥੇ ਹੀ ਸਭ ਕੁਝ ਹੋ ਜਾਊ, ਯਾਨੀ ਆਉਣ ਦੀ ਲੋੜ ਨਹੀਂ ਇੱਥੇ।
ਉੱਥੇ ਕਰ ਰਹੇ ਹਾਂਜੀ। ਅੱਜ ਤੁਹਾਨੂੰ Toyota showroom ਦੀ ਲੋੜ ਨਹੀਂ, ਘਰੇ ਆਪਾਂ ਘਰ ਸਰਵਿਸ ਦੇਵਾਂਗੇ ਜੀ।
ਘਰ ਸਰਵਿਸ ਦੇ ਲਈ ਇਹ ਕੋਈ ਕੰਪਨੀ ਦਾ ਸ਼ੋਰੂਮ ਦਾ ਫੋਨ ਨੰਬਰ ਆਪ ਤੁਹਾਡਾ ਜੀ, ਲੋਕੇਸ਼ਨ ਪਹਿਲੇ ਦੱਸ ਦਿਓ।
ਹਾਂਜੀ, ਸਾਡਾ ਟੋਲ ਫ੍ਰੀ ਨੰਬਰ ਹੈਗਾ।
ਸਾਡਾ ਟੋਲ ਫ੍ਰੀ ਨੰਬਰ ਹੈਗਾ ਜੀ
ਜੀ।
ਜਿੰਨੀ ਵੀ ਗੱਡੀ ਵਿਕਦੀ ਹੈ ਉਹਦੇ 'ਚ ਆਲਰੇਡੀ ਲਿਖਿਆ ਹੁੰਦਾ ਹੈ, ਟੋਲ ਫ੍ਰੀ ਨੰਬਰ 'ਤੇ ਫੋਨ ਕਰੋਗੇ ਤੇ
ਜੀ।
1800 1370 702 ਜੀ।
ਤੁਹਾਡੇ ਕੋਲ ਸਰਵਿਸ ਆ ਜਾਏਗੀ।
ਕਿੰਨਾ ਜੀ ਸਰ?
1800 1370 702 ਜੀ।
ਬਸ ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਇਸ ਗੱਡੀ ਤੁਹਾਡੇ ਕੋਲ ਘਰ ਪਹੁੰਚ ਜਾਏਗੀ, ਉੱਥੇ ਵੀ ਜੋ ਵੀ ਕੰਮ ਕਰਾਉਣਾ ਤੁਸੀਂ ਆਪਣੇ ਘਰੇ ਕਰਵਾ ਸਕਦੇ ਹੋ, ਇਹੀ ਕਹਿਣ ਦਾ ਮਤਲਬ ਸਰ।
ਹਾਂਜੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਵਾਹ ਜੀ ਵਾਹ, ਇੱਕ ਵਾਰ ਫੇਰ ਦਿਖਾ ਦਿਓ ਜੀ ਗੱਡੀ ਇਹ ਸਰਵਿਸ ਲਈ ਵਾਸ਼ਿੰਗ ਲਈ, ਹਾਂਜੀ।
ਬੈਲੈਂਸਿੰਗ ਮਸ਼ੀਨ ਹੈ ਜੀ, ਆਹ ਟੂਲ ਹੈ ਜੀ, ਉਹ ਏਸੀ ਮਸ਼ੀਨ ਹੈ ਜੀ।
ਜੀ।
ਠੀਕ ਹੈ, ਆਹ ਜਨਰੇਟਰ ਹੈਗਾ ਜੀ।
ਅੱਗੇ ਵਾਸ਼ਿੰਗ ਪੰਪ ਲੱਗਿਆ ਹੋਇਆ।
ਹਾਂਜੀ, ਵਾਸ਼ਿੰਗ ਪੰਪ ਲੱਗਾ ਹੋਇਆ ਜੀ। ਹਾਂਜੀ।
ਵਾਸ਼ਿੰਗ ਪੰਪ ਵੀ ਇਸੇ ਗੱਡੀ ਦੇ ਵਿੱਚ ਲੱਗਾ। ਗੱਡੀ ਬੜੀ ਵਧੀਆ ਹੈ ਤਿਆਰ ਕੀਤੀ।
ਸਰ, ਮੇਰਾ ਨਾਮ ਅਮਿਤ ਕੁਮਾਰ ਹੈ।
ਸਰ, ਲੋਕੇਸ਼ਨ ਦੱਸਿਓ ਜੀ।
ਤੇ ਇਹ ਲੋਕੇਸ਼ਨ ਹੈਗੀ ਹੈ ਸਰ, ਜਲੰਧਰ ਰੋਡ ਨਕੋਦਰ ਹੈ, ਓਪੋਜ਼ਿਟ ਸਬਵੇ ਹੈਗਾ ਸਾਡੇ ਇੱਥੇ।
ਜੀ। ਜੀ, ਫੋਨ ਨੰਬਰ ਸਰ?
ਤੇ ਫੋਨ ਨੰਬਰ ਹੈਗਾ ਸਰ 98760 02105।
ਜੀ ਰੇਟ। ਅੱਜ ਸਰ, ਇੱਕ ਜਿਹੜੀ ਨਵੀਂ ਗੱਡੀ ਲਾਂਚ ਕੀਤੀ ਆ, ਕੀ ਗੱਡੀ ਦਾ ਨਾਂ ਤੇ ਕਿਸ ਕੀ ਹੈ?
ਹਾਂਜੀ ਸਰ, ਇਹ Toyota ਨਾਲੋਂ ਤਾਂ ਸਾਰੇ ਵਾਕਿਫ ਹੈਗੇ ਨੇ ਤੇ Toyota ਨੇ ਅੱਜ ਤੱਕ ਜਿੰਨੀਆਂ ਕਾਰਾਂ Launch ਕੀਤੀਆਂ ਨੇ, ਸਾਰੀਆਂ ਵਰਲਡ ਫੇਮਸ ਕਾਰਾਂ ਨੇ ਔਰ ਇਹਨਾਂ ਦੀ ਟੈਕਨੋਲੋਜੀ ਤੇ ਡੀਜ਼ਲ ਇੰਜਨ ਨੂੰ ਲੈ ਕੇ ਤੇ ਸਾਰੇ ਫੇਮਸ ਹੈਗੇ ਨੇ।
ਜੀ। ਜੀ।
ਹੁਣ ਇਹਨਾਂ ਨੇ ਨਵਾਂ ਕਦਮ ਰੱਖਿਆ ਆਪਣਾ ਪੈਟਰੋਲ ਇੰਜਨ ਦੇ ਵਿੱਚ, ਉਹ ਵੀ ਉਸੇ ਕੁਆਲਿਟੀ ਦੇ ਇੰਜਨ ਨੇ ਜਿਸ ਕੁਆਲਿਟੀ ਨਾਲ ਸਾਡੇ ਡੀਜ਼ਲ ਆਉਂਦੇ ਸੀਗੇ।
ਜੀ। ਜੀ।
ਤੇ ਅੱਜ ਵੀ ਸਾਡੀ ਗੱਡੀਆਂ ਨੂੰ ਇਸੇ ਕਰਕੇ ਸਾਡੀਆਂ ਕਾਰਾਂ ਸਾਰੀਆਂ ਵੇਟਿੰਗ ਤੇ ਨੇ ਔਰ ਸਾਨੂੰ ਉਮੀਦ ਹੈਗੀ ਹੈ ਕਿ ਸਾਨੂੰ ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਮਿਲੇਗਾ ਨਕੋਦਰ ਦੇ ਵਿੱਚ ਵੀ।
ਜੀ। ਯਾਨੀ ਕਿ ਗੱਡੀ ਖੜੀ ਹੈ, ਨਵੀਂ ਲਾਂਚਿੰਗ ਹੋਈ ਹੈ ਜੀ।
Toyota Taisor, ਹਾਂਜੀ।
ਸਰ, ਇਹਦੀ ਕੋਸਟ ਦੀ ਗੱਲ ਕਰੀਏ, ਕੋਸਟ ਦੀ।
ਸਰ, ਕੋਸਟ ਦੇਖੋ, ਜੇ ਆਪਾਂ ਇਸ ਟਾਈਪ ਦੀ ਕਾਰ ਦੀ ਗੱਲ ਕਰੀਏ ਨਾ, ਇਸ ਸ਼ੇਪ ਦੀ ਕਾਰਾਂ ਜਿਹੜੀਆਂ ਉਹ ਓਪਨ ਮਾਰਕੀਟ ਦੇ ਵਿੱਚ ਹੋਰ ਵੀ ਕਾਰਾਂ ਦੂਸਰੇ ਸਾਡੇ ਕੰਪੀਟੀਟਰ ਵੇਚ ਰਹੇ ਨੇ, ਉਹ ਘੱਟੋ ਘੱਟ ਵੀ 12 12 13 13 ਲੱਖ ਤੋਂ ਸਟਾਰਟ ਹੁੰਦੀਆਂ ਨੇ।
ਜੀ। ਬਿਲਕੁਲ।
ਜਿਹੜੀ Toyota ਨੇ ਇਹਦੀ ਕਾਰ ਦੀ ਕੋਸਟ ਰੱਖੀ ਹੈ ਸਰ, ਉਹ ਸਾਰਿਆਂ ਨੂੰ ਦੇਖ ਕੇ ਰੱਖੀ ਹੈ। ਸਾਡੀ 7,73,000 ਐਕਸ ਸ਼ੋਰੂਮ ਪ੍ਰਾਈਸ ਤੋਂ ਗੱਡੀ ਸਟਾਰਟ ਹੁੰਦੀ ਹੈ।
7,73,000 ਸਿਰਫ, ਸਿਰਫ ਤੇ ਸਿਰਫ।
ਜੀ ਸਰ, ਬਿਲਕੁਲ ਜੀ, ਬਿਲਕੁਲ ਸਰ।
ਵਾਹ ਜੀ ਵਾਹ, ਵੈਰੀ ਗੁੱਡ
ਇਹ ਨਵੀਂ ਕਾਰ ਸਾਡਾ ਬੇਸ ਮਾਡਲ ਦਾ ਰੇਟ ਹੈ ਜੀ।
ਜੀ।
ਬਾਕੀ ਸਾਡੀਆਂ ਆਉਣ ਵਾਲੇ ਟਾਈਮ ਤੇ ਹੋਰ ਵੀ ਕਾਰਾਂ ਲਾਂਚ ਹੋਣਗੀਆਂ। ਅਸੀਂ ਇੱਦਾਂ ਹੀ ਆਪਣੇ ਸਾਰੇ ਜਿੰਨੇ ਸਾਡੇ ਹੈਗੇ ਨੇ Toyota ਦੇ ਕਸਟਮਰ ਜਾਂ ਸਾਡੇ ਜਿਹੜੇ ਓਪਨ ਮਾਰਕੀਟ 'ਚ ਕਸਟਮਰ ਨੇ, ਸਾਰਿਆਂ ਨੂੰ ਇੱਦਾਂ ਹੀ ਸਹਿਯੋਗ ਦਿੰਦੇ ਰਵਾਂਗੇ।
ਸਰ, ਇਹ ਪਿਆਰਾ, ਬਹੁਤ ਪਿਆਰਾ ਕਲਰ ਖੜਾ ਹੈ। ਇਸ ਤੋਂ ਇਲਾਵਾ ਹੋਰ ਵੀ ਕਲਰ ਹੈ ਇਹਦੇ ਵਿੱਚ?
ਜੀ ਸਰ। ਹਾਂਜੀ ਸਰ, ਇਹਦੇ ਵਿੱਚ ਪੰਜ ਤਰ੍ਹਾਂ ਦੇ ਕਲਰ ਲਾਂਚ ਕੀਤੇ ਨੇ ਕੰਪਨੀ ਨੇ।
ਜੀ।
ਵਾਈਟ ਆਂਦਾ ਹੈ, ਸਿਲਵਰ ਆਂਦਾ ਹੈ ਜੀ, ਗ੍ਰੇ ਕਲਰ ਆਂਦਾ ਹੈ ਔਰ ਸਾਡੇ ਕੋਲ ਇਹਦੇ ਵਿੱਚ ਡਿਊਲ ਟੋਨ ਵੀ ਕਲਰ ਆਉਂਦੇ ਨੇ, ਜਿੱਦਾਂ ਥੱਲੇ ਬੋਡੀ ਹੋਰ ਹੈ ਤੇ ਉੱਪਰ ਛੱਤ ਦਾ ਕਲਰ ਡਿਫਰੈਂਟ ਹੁੰਦਾ ਹੈ। ਜੀ ਸਰ, ਜੀ ਸਰ, ਜੀ ਸਰ, ਸਪੋਰਟੀ ਲੁੱਕ ਦੇ ਵਿੱਚ ਵੀ ਮਾਡਲ ਵੀ ਲਾਂਚ ਕੀਤੇ ਨੇ ਸਰ।
ਜੀ, ਥੱਲੇ ਹੋਰ ਦੇ ਉੱਪਰ ਹੋਰ, ਇਸ ਤਰ੍ਹਾਂ ਵੀ ਆਉਂਦਾ ਜੀ। ਸਰ, ਕੀ ਕਹਿਣਾ ਚਾਹੋਗੇ ਨਕੋਦਰ ਨਿਵਾਸੀਆਂ ਨੂੰ?
ਸਰ, ਨਕੋਦਰ ਵਾਸੀਆਂ ਨੂੰ ਸਰ, ਸਾਨੂੰ ਇੱਥੇ ਬਹੁਤ ਪਿਆਰ ਮਿਲਿਆ ਨਕੋਦਰ ਦੇ ਵਿੱਚ।
ਜੀ।
ਕਾਫੀ ਸਾਲਾਂ ਤੋਂ ਸਾਡਾ ਇੱਥੇ ਸ਼ੋਰੂਮ ਹੈਗਾ ਜੀ ਤੇ ਉਮੀਦ ਚਾਹਾਂਗਾ ਕਿ ਇਹਦੇ ਨਾਲੋਂ ਥੋੜ੍ਹਾ ਹੋਰ ਪਿਆਰ ਸਾਡਾ ਬਰਕਰਾਰ ਰਹੇ ਜੀ।
ਜੀ। ਬਿਲਕੁਲ ਜੀ, ਪਿਆਰ ਇਸੇ ਤਰ੍ਹਾਂ ਹੀ ਬਰਕਰਾਰ ਰਹੇਗਾ। ਜੇ ਨਵੀਂ ਇੱਕ ਤੁਹਾਨੂੰ ਨਵੀਂ ਚੀਜ਼ ਵੀ ਦਿਖਾਈ ਹੈ ਜਿਹੜੀ, ਇਹ ਵੀ ਇੱਕ ਬੜੀ ਪਿਆਰੀ ਚੀਜ਼ ਹੈ ਜੀ।
ਬਿਲਕੁਲ ਸਰ।
ਇਹ ਵੀ
ਸਰ, ਸਰਵਿਸ ਦੀ ਮੈਂ ਗੱਲ ਕਰਾਂ ਤੇ ਅੱਜ ਤੱਕ ਸਾਡਾ ਸਰਵਿਸ ਦਾ ਇੱਥੇ ਨਹੀਂ ਸੀਗਾ ਕੁਝ ਵੀ, ਬਟ ਅਸੀਂ ਇਹ ਕਾਰ ਇਸੇ ਕਰਕੇ ਤਿਆਰ ਕੀਤੀ ਹੈ ਕਿ ਨਕੋਦਰ ਦੇ ਵਿੱਚ ਜਿਹੜੇ ਸਾਡੇ ਭਰਾ ਰਹਿੰਦੇ ਨੇ, ਜਿਨ੍ਹਾਂ ਨੂੰ ਜਲੰਧਰ ਜਾਣਾ ਥੋੜ੍ਹਾ ਮੁਸ਼ਕਲ ਹੁੰਦਾ ਹੈ, ਇਹ ਉਹਨਾਂ ਵਾਸਤੇ ਗੱਡੀ ਤਿਆਰ ਕੀਤੀ ਗਈ ਹੈ ਕਿ ਸਾਨੂੰ ਉਹ ਸਿਰਫ ਕਾਲ ਕਰਨ ਤੇ ਅਸੀਂ ਉਹਨਾਂ ਦੇ ਘਰ ਆ ਕੇ ਸਰਵਿਸ ਕਰਕੇ ਆਵਾਂਗੇ ਸਰ।
ਜੀ। ਯਾਨੀ ਕਿ ਗੱਡੀ ਘਰ ਲਿਜਾ ਕੇ ਸਰਵਿਸ ਉੱਥੇ ਹੀ ਹੋ ਜਾਊਗੀ, ਤੁਹਾਨੂੰ ਇੱਥੇ ਆਉਣ ਦੀ ਲੋੜ ਨਹੀਂ ਜਾਂ ਜਲੰਧਰ ਜਾਣ ਦੀ ਲੋੜ ਨਹੀਂ।
ਬਿਲਕੁਲ ਸਰ, ਬਿਲਕੁਲ ਜੀ, ਹਾਂਜੀ ਬਿਲਕੁਲ ਸਰ। ਉਹਦੀ ਕੋਈ ਉਹਨਾਂ ਨੂੰ ਐਕਸਟਰਾ ਕੋਸਟ ਨਹੀਂ ਹੈ।
ਜੀ।
ਜੋ ਇਹਦੀ ਸਾਡੀ ਸਰਵਿਸ ਜਲੰਧਰ ਕੋਸਟ ਆਉਂਦੀ ਹੈ, ਉਹੀ ਉਹਨਾਂ ਦੇ ਘਰ 'ਚ ਕੋਸਟ ਆਏਗੀ ਸਰ।
ਇਹਦੇ ਵਿੱਚ ਬਹੁਤ ਫੈਸਿਲਿਟੀਆਂ ਹੈਗੀਆਂ ਵਾ, ਯਾਨੀ ਏਸੀ ਤੱਕ ਠੀਕ ਆ, ਸਭ ਕੁਝ ਹੈ, ਵਾਸ਼ਿੰਗ ਤੱਕ ਆ, ਸਾਰਾ ਹੈ।
ਬਿਲਕੁਲ ਸਰ, ਬਿਲਕੁਲ ਸਰ। ਈਚ ਐਂਡ ਐਵਰੀਥਿੰਗ ਸਰ ਅਸੀਂ ਗੱਡੀ ਦੇ ਵਿੱਚ ਫਿੱਟ ਕੀਤੀ ਹੈ ਤਾਂ ਕਿ ਸਾਡੇ ਜਿੰਨੇ ਕਸਟਮਰਸ ਨੇ ਉਹਨਾਂ ਨੂੰ ਅਸੀਂ ਆਪਣੇ ਵੱਧ ਤੋਂ ਵੱਧ ਸਰਵਿਸ ਪ੍ਰੋਵਾਈਡ ਕਰਾ ਸਕੀਏ ਸਰ।
ਜੀ। ਬਹੁਤ ਬਹੁਤ ਸ਼ੁਕਰੀਆ ਸਰ, thank you.
Thank you.
ਔਰ ਅੱਜ ਤੁਹਾਨੂੰ ਅਸੀਂ ਇੱਕ ਸ਼ੋਰੂਮ ਦੇ ਵਿੱਚ ਲੈ ਕੇ ਆਏ ਹਾਂ, ਜਿਹੜਾ ਜਲੰਧਰ ਰੋਡ ਤੇ ਸ਼ੋਰੂਮ ਹੈ। ਗੱਡੀ ਮੇਰੇ ਪਿੱਛੇ ਹੈ, ਗੱਡੀ ਜਿਹੜੀ ਨਵੀਂ ਕਾਰ ਲਾਂਚਿੰਗ ਹੋਈ ਆ, ਉਹਦੀਆਂ ਤਸਵੀਰਾਂ ਤੁਹਾਨੂੰ ਉਹਦੀਆਂ ਦਿਖਾ ਰਹੇ ਹਾਂ। ਇੱਕ ਬਹੁਤ ਹੀ ਬਹੁਤ ਹੀ ਅੱਛੀ ਇੱਕ ਦੇਖ ਰਹੇ ਹੋ ਤੁਸੀਂ ਕਿ ਕਿਸ ਤਰ੍ਹਾਂ ਲੋਕ ਇਸ ਗੱਡੀ ਨੂੰ ਪਿਆਰ ਦੇ ਰਹੇ ਨੇ, ਦੇਖ ਰਹੇ ਨੇ। ਮੈਂ ਅੰਦਰ ਲੈ ਕੇ ਜਾਵਾਂਗਾ ਤੁਹਾਨੂੰ। ਕੈਸਟਲ Toyota ਸ਼ੋਰੂਮ ਜਲੰਧਰ ਰੋਡ ਤੇ ਮੌਜੂਦ ਹਾਂ, ਜਿੱਥੇ ਅੱਜ ਇਸ ਨਵੀਂ ਗੱਡੀ ਦੀ ਲਾਂਚਿੰਗ ਹੋਈ ਹੈ। ਬਹੁਤ ਹੀ ਪਿਆਰੀ ਗੱਡੀ ਆ, ਬਹੁਤ ਹੀ ਰੰਗ ਇਸ ਦਾ ਵਧੀਆ ਵਾ ਔਰ ਜਿਵੇਂ ਕਿਹਾ ਕਿ ਰੇਟ ਵੀ ਇਹਦਾ ਬਹੁਤ ਜੈਨੂਅਨ ਆ, ਬਹੁਤ ਘੱਟ ਰੇਟ ਤੇ ਤੁਹਾਨੂੰ ਜਲੰਧਰ ਰੋਡ ਦੇ ਸ਼ੋਰੂਮ ਤੋਂ ਇਹ ਗੱਡੀ ਮਿਲ ਸਕਦੀ ਆ। ਇਸ ਦੇ ਵਿੱਚ ਹੋਰ ਵੀ ਕਲਰ ਤੁਹਾਨੂੰ ਮਿਲ ਸਕਦੇ ਹਨ। ਜਰੂਰ ਪਹੁੰਚੋ ਜੀ, ਜਲਦੀ ਤੋਂ ਜਲਦੀ ਪਹੁੰਚੋ, ਕੈਸਟਲ Toyota ਸ਼ੋਰੂਮ, ਜਲੰਧਰ ਰੋਡ, ਨਕੋਦਰ।